ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਪਰ ਅੱਜ ਸਵੇਰੇ ਸਵੇਰੇ ਉੱਠੇ, ਬਹੁਤ ਜਲਦੀ ਜਲਦੀ ਦੇ ਵਿੱਚ ਸਕੂਲ ਗਏ। ਥੋੜ੍ਹਾ ਨੀਅਰ ਅਬਾਊਟ ਹੀ ਮੈਂ ਟਾਈਮ ਦੇ ਸਕੂਲ ਪਹੁੰਚ ਗਈ ਸੀ, ਪਰ ਫਿਰ ਵੀ ਚਲੋ ਸਰਕਲ ਕਈ ਵਾਰ ਰਾਊਂਡ ਲੱਗ ਜਾਂਦਾ। ਅਤੇ ਫਿਰ ਘਰ ਆਈ, ਘਰ ਆ ਕੇ ਥੋੜ੍ਹਾ ਥੋੜ੍ਹੀ ਦੇਰ ਸੁੱਤੀ, ਫਿਰ ਟਿਊਸ਼ਨ ਵੀ ਪੜ੍ਹਾਉਣੀ ਆ, ਫਿਰ ਘਰ ਦੇ ਕੰਮ ਕਾਰ ਕੀਤੇ, ਉਸ ਤੋਂ ਬਾਅਦ ਦੀਦੀ ਨਾਲ ਗੱਲ ਕੀਤੀ ਅਤੇ ਫਿਰ ਮੈਂ ਕਿਹਾ ਚਲੋ ਹੁਣ ਵੀਡੀਓ ਬਣਾ ਲੈਂਦੇ ਹਾਂ। ਕੱਲ੍ਹ ਫਿਰ ਸੈਟਰਡੇ ਹੈ। ਸੈਟਰਡੇ ਨੂੰ ਬੜਾ ਐਕਸਾਈਟਿੰਗ ਡੇ ਹੁੰਦਾ ਕਿ ਕੱਲ੍ਹ ਸੰਡੇ ਹੈ ਅਤੇ ਸੰਡੇ ਵਾਲੇ ਦਿਨ ਬੜੀ ਮਤਲਬ ਆਰਾਮਦਾਇਕ ਹੋਣਾ, ਪਰ ਆਰਾਮਦਾਇਕ ਕੁਛ ਵੀ ਨਹੀਂ ਹੁੰਦਾ। ਸੰਡੇ ਵਾਲਾ ਦਿਨ ਸਗੋਂ ਹੀ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਹੁੰਦਾ ਨਾ, ਪੁੱਛੋ ਹੀ ਨਾ। ਸੰਡੇ ਦਾ ਬੇਕਾਰ ਜਾਂਦਾ। ਅਤੇ ਚਲੋ ਜੋ ਵੀ ਹੈ, ਫੇਰ ਆਉਣਾ ਜੀ ਮੰਡੇ। ਸੰਡੇ ਤੋਂ ਬਾਅਦ, ਸੰਡੇ ਤਾਂ ਨਿਕਲ ਗਿਆ, ਮੰਡੇ ਨੂੰ ਜਾਣਾ ਸਕੂਲ, ਸਾਰਾ ਦਿਨ ਫਿਰ ਉਹੀ ਡੇਲੀ ਰੂਟੀਨ ਦੀ ਲਾਈਫ। ਅਤੇ ਜ਼ਿੰਦਗੀ ਚਾਹੇ ਔਰਤਾਂ ਦੀ ਹੁੰਦੀ ਹੈ, ਚਾਹੇ ਬੰਦੇ ਵੀ ਕਹਿੰਦੇ ਅਸੀਂ ਬਹੁਤ ਕੰਮ ਕਰਦੇ ਹਾਂ, ਕਮਾਉਂਦੇ ਹਾਂ, ਪਰ ਅੱਜ ਦੇ ਜ਼ਮਾਨੇ 'ਚ ਤਾਂ ਔਰਤਾਂ ਵੀ ਬਹੁਤ ਕੰਮ ਕਰਦੀਆਂ, ਕਮਾਉਂਦੀਆਂ ਵੀ ਹੈ ਅਤੇ ਘਰ ਦੇ ਕੰਮਾਂ 'ਚ ਬਿਜ਼ੀ ਵੀ ਰਹਿੰਦੀਆਂ ਨੇ ਅਤੇ ਆਪਣੀ ਪੂਰਾ ਡੇ ਡੇ ਪੂਰੇ ਡੇ ਦਾ ਵਰਕ ਕਰਨਾ, ਫਿਰ ਉਸ ਤੋਂ ਬਾਅਦ ਸਾਰੇ ਕੰਮ ਕਾਰ ਦੀ ਜ਼ਿੰਮੇਵਾਰੀ ਲੈਣੀ ਨਾ ਇੱਕ ਡਿਫੀਕਲਟ ਟਾਸਕ ਹੁੰਦਾ, ਖਾਸ ਕਰ ਔਰਤ ਲਈ। ਪਰ ਫਿਰ ਵੀ ਦੇਖੋ, ਦੇਸ਼ ਦੀਆਂ ਔਰਤਾਂ ਵੀ ਬਹੁਤ ਮਹਾਨ ਹੈ, ਜਿਹੜੀਆਂ ਆਪਣੀ ਸੁਚੱਜੇ ਢੰਗ ਨਾਲ ਆਪਣੀ ਲਾਈਫ ਨੂੰ ਜੀ ਰਹੀਆਂ, ਅਤੇ ਕਈ ਬਿਲਕੁਲ ਹੀ ਕੰਮ ਨਹੀਂ ਕਰਦੀਆਂ ਅਤੇ ਉਹ ਕਹਿੰਦੀਆਂ ਅਸੀਂ ਬੜੀਆਂ ਦੁਖੀ ਹਾਂ। ਟਾਈਮ ਟਾਈਮ ਦੀਆਂ ਗੱਲਾਂ।